ਫਿਰੋਜ਼ਪੁਰ ਛਾਉਣੀ ਦੇ ਵਿੱਚ ਅੱਜ ਇਨਕਮ ਟੈਕਸ ਡਿਪਾਰਟਮੈਂਟ ਦੀ ਜਿਹੜੀ ਹੈ ਉਹ ਰੇਡ ਪਈ ਹੈ। ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਦਿੰਨੇ ਆ ਕਿ ਇਹ ਹੈ ਜੀ ਬਾਂਸਲ ਕਰਿਆਨਾ ਐਂਡ ਜਨਰਲ ਸਟੋਰ, ਜਿੱਥੇ ਕਿ ਬਾਂਸਲ ਟੈਲੀਕਾਮ ਦਾ ਵੀ ਕੰਮ ਹੈ। ਇਹ ਜਿਹੜੇ ਹੈ, ਇਹਦੇ ਉੱਪਰ ਜਿਹੜੀ ਹੈ ਰੇਡ ਪਈ ਹੈ ਔਰ ਜਿਹੜੀਆਂ ਟੀਮਾਂ ਨੇ ਉਹ ਘਰ ਵੀ ਜਿਹੜੀ ਉਹਦੇ ਵੀ ਰੇਡ ਕਰ ਰਹੇ ਨੇ। ਇਹ ਜਿਹੜੇ ਡਿਪਾਰਟਮੈਂਟ ਦੇ ਬੰਦੇ ਆ, ਉਹ ਬੈਠੇ ਹੋਏ ਆ। ਤੁਸੀਂ ਦੇਖ ਰਹੇ ਹੋ ਕਿ ਇਹ ਡਿਪਾਰਟਮੈਂਟ ਦੇ ਬੰਦੇ ਆ, ਰੇਡ ਚੱਲ ਰਹੀ ਹੈ। ਫਿਲਹਾਲ ਜਿਹੜੇ ਹੈ ਉਹ ਪਰਸਨ ਇੱਥੇ ਅਵੇਲੇਬਲ ਨਹੀਂ ਹੈ, ਜਿਹੜੇ ਵੀ ਇਹਨਾਂ ਦੇ ਮਾਲਕ ਨੇ ਉਹ ਫਿਲਹਾਲ ਨਹੀਂ ਹੈ, ਪਰ ਡਿਪਾਰਟਮੈਂਟ ਜਿਹੜੀ ਟੀਮ ਉਹ ਪਹੁੰਚ ਚੁੱਕੀਆਂ ਨੇ। ਫਰੀਦਕੋਟ, ਬਠਿੰਡਾ ਦੀਆਂ ਜਿਹੜੀਆਂ ਟੀਮਾਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ। ਫਿਲਹਾਲ ਜਿਨ੍ਹਾਂ ਦੀ ਇਹਨਾਂ ਦੀ ਤਲਾਸ਼ ਹੈ ਉਹ ਅਵੇਲੇਬਲ ਨਹੀਂ ਹੈਗੇ, ਉਹ ਇੱਥੇ ਨਹੀਂ ਹੈ, ਉਹ ਸ਼ਾਇਦ ਕਿਤੇ ਜਾ ਚੁੱਕੇ ਨੇ। ਔਰ ਸਰ ਅਧਿਕਾਰੀਆਂ ਵੱਲੋਂ ਵੀ ਜਿਹੜਾ ਇਹ ਮਾਮਲਾ ਹੈ ਉਹ ਇਹ ਦੱਸਿਆ ਨਹੀਂ ਜਾ ਰਿਹਾ ਵੀ ਇਹ ਮਾਮਲਾ ਆਖਰ ਹੈ ਕੀ ਹੈ। ਇੰਨਾ ਜ਼ਰੂਰ ਪਤਾ ਵੀ ਇਨਕਮ ਟੈਕਸ ਦੀ ਰਿਟਰਨ ਵਗੈਰਾ ਦਾ ਇਹ ਲੜਕਾ ਕੰਮ ਕਰਦਾ ਸੀਗਾ, ਜਿਨ੍ਹਾਂ ਦੇ ਕਰਕੇ ਕੋਈ ਇਹਨਾਂ ਨੂੰ ਕਲੂ ਸੀਗਾ ਉੱਥੋਂ ਜਾਂ ਸ਼ਿਕਾਇਤ ਮਿਲੀ ਹੈ ਜਾਂ ਕੁਝ ਵੀ ਮਿਲਿਆ, ਫਿਲਹਾਲ ਕੁਝ ਨਹੀਂ ਹੈ। ਮੈਮ, ਕੁਝ ਮੈਮ ਕਹਿਣਾ ਚਾਹੋਗੇ?
ਪਲੀਜ਼ ਕੋਈ ਕਮੈਂਟਸ ਨਹੀਂ।
ਮੈਮ, ਕੀ ਆਖਰ ਹੈ ਕੀ ਮੈਮ ਰੇਡ ਇਹ?
ਤੁਹਾਨੂੰ ਕਿੰਨੀ ਵਾਰੀ ਦੱਸਾਂ?
ਦੇਖੋ, ਜਿਸ ਤਰ੍ਹਾਂ ਇਹਨਾਂ ਨੇ ਵੀ ਕਿਹਾ ਜੀ ਅਸੀਂ ਕੋਈ ਕਲੂ ਨਹੀਂ ਦੇ ਸਕਦੇ ਔਰ ਕੋਈ ਅਧਿਕਾਰੀ ਜਿਹੜਾ ਉਹ ਬੋਲਣ ਨੂੰ ਰਾਜੀ ਨਹੀਂ ਹੈਗਾ, ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ, ਪਰ ਮਾਮਲਾ ਕੋਈ ਸੰਗੀਨ ਜ਼ਰੂਰ ਹੈ, ਇੰਨਾ ਜ਼ਰੂਰ ਪਤਾ ਹੈ, ਕਿਉਂਕਿ ਟੀਮਸ ਜਿਹੜੀਆਂ ਨੇ ਉਹ ਬਾਹਰੋਂ ਆਈਆਂ ਨੇ ਔਰ ਜਿਹੜੇ ਮਾਲਕ ਨੇ ਇਸ ਦੁਕਾਨ ਦੇ ਉਹ ਅਵੇਲੇਬਲ ਨਹੀਂ, ਉਹ ਸ਼ਾਇਦ ਆਸੇ-ਪਾਸੇ ਹੋ ਚੁੱਕੇ ਨੇ। ਮਾਮਲਾ ਕੋਈ ਸੰਗੀਨ ਲੱਗ ਰਿਹਾ ਹੈ, ਪਰ ਅਧਿਕਾਰੀ ਫਿਲਹਾਲ ਜਿਹੜਾ ਹੈ ਇਹਦੀ ਪੁਸ਼ਟੀ ਕਰਨ ਨੂੰ ਤਿਆਰ ਨਹੀਂ ਹੈਗੇ।
जो ये इनकम टैक्स की जो यानी रेड हुई है, उसके बारे में क्या कहना है आपका?
भैया, मेरे को कुछ नहीं पता उस चीज़ का। मेरे को मेरे बारे, मेरे बच्चों के बारे में मेरे को कुछ नहीं पता। हाँ।
तो जो टीम आई थी वो आपके कोई पूछताछ करके गई?
कुछ नहीं करे हमारे से पूछताछ।
अच्छा।
हाँ।
आपका क्या नाम है आंटी जी?
कांता।
और जो गौरव है, है ना, वो आपका बेटा है जी?
हाँ जी।
उसको ढूंढ रहे थे जी, उसको मिलने आए थे जी?
हाँ जी।
तो वो क्या काम करता गौरव आपका बेटा?
मेरे को नहीं पता, तो हमारी दुकान ही है बिल्डिंग पे।
अच्छा।
हाँ, काम आप गए हो वहाँ पे?
किस चीज़ की दुकान है आपकी? हाँ।
बांसल करियाना स्टोर ही है।
ठीक है, इसके अलावा कोई और भी काम करता है जी बेटा आपका कोई?
अपने को नहीं पता मालूम बेटों बच्चों का दुकान।
ये जो आपने मकान बनाया, ये कितने टाइम पहले बनाया आपने?
ये 7-8 साल हो गए।
अच्छा, तो कोई और इंक्वायरी भी करी है जी आपसे कुछ?
नहीं, कुछ नहीं पूछा उन्होंने।
कोई घर के अंदर गए, कोई तलाशी करी, कोई कुछ करा जी?
अंदर नहीं गए बिल्कुल भी।
कितने लोग आए थे जी?
मेरे को नहीं पता है सर, उसमें बैठे, मैं अंदर बैठी थी। हाँ, मैं अंदर।